ਟ੍ਰੀਟਮੈਂਟ ਤੋਂ ਬਾਅਦ ਤੁਸੀਂ ਦੱਸੋਗੇ ਨਾ, ਫਿਰ ਦਵਾਈ ਲੈਣਾ।
ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਵਾਰਡ ਨੰਬਰ 47 ਦੇ ਕੌਂਸਲਰ ਸਾਡੀ ਭੈਣ ਜੀ ਸਰਦਾਰਨੀ ਮਨਮੀਤ ਕੌਰ ਜੀ, ਵਾਰਡ ਨੰਬਰ 47, 200 426/10 ਅਵਤਾਰ ਨਗਰ 'ਚ ਅਸੀਂ ਇੱਕ ਸ਼ਾਂਤੀ ਚੈਰੀਟੇਬਲ ਡਿਸਪੈਂਸਰੀ ਕੈਂਪ ਲਾਇਆ ਹੈ। ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਇਸ ਕੈਂਪ ਦੇ ਵਿੱਚ। ਸਾਰੇ ਇਲਾਕਾ ਪੂਰਾ ਭਰਿਆ ਪਿਆ ਇਲਾਕਾ ਕੈਂਪ ਵਿੱਚ। ਇੱਕ ਘੰਟੇ ਦੇ ਵਿੱਚ 100 ਤੋਂ ਵੱਧ ਪੇਸ਼ੈਂਟ ਭੁਗਤ ਗਏ ਆ। ਹੋਰ ਬਹੁਤ ਹੀ ਇਹਨਾਂ ਦਾ ਬਾਲ ਬੋਲਾ ਬਹੁਤ ਮਿੱਠਾ ਹੈ। ਸ਼ੁਰੂ ਤੋਂ ਹੀ ਇਹ ਪਰਿਵਾਰ ਇਸ ਇਲਾਕੇ ਸੇਵਾ ਕਰ ਰਿਹਾ। ਹੁਣ ਇਹ ਆਮ ਆਦਮੀ ਪਾਰਟੀ ਦੇ ਕੌਂਸਲਰ ਆ। ਸਾਡੇ ਭੈਣ ਜੀ, ਸਾਡੇ ਵੀਰ, ਛੋਟਾ ਵੀਰ ਅਮਨਦੀਪ ਸਿੰਘ, ਸਰਦਾਰ ਬਲਵਿੰਦਰ ਸਿੰਘ ਜੀ ਭੀਰਾ, ਇਹ ਸ਼ੁਰੂ ਤੋਂ ਹੀ ਇਹ ਪਰਿਵਾਰ ਇਸ ਇਲਾਕੇ ਦੀ ਬਹੁਤ ਸੇਵਾ ਕਰ ਰਿਹਾ ਹੈ। ਇਸ ਕੈਂਪ ਲਵਾ ਕੇ ਇਹਨਾਂ ਨੇ ਇਸ ਇਲਾਕੇ ਦੇ ਵਿੱਚ ਬਹੁਤ ਹੀ ਵਧੀਆ ਕੀਤਾ ਹੈ ਤਾਂ ਕਿ ਜੋ ਅਸੀਂ ਲੋਕਾਂ ਨੂੰ ਸੇਵਾ ਕਰ ਸਕੀਏ। ਧੰਨਵਾਦ।
ਚੈਰੀਟੇਬਲ ਟਰਸਟ ਵੱਲੋਂ ਸਾਡੇ ਗ੍ਰਹਿ ਵਿਖੇ ਇੱਕ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਜੀ ਅੱਖਾਂ ਦਾ, ਹੱਡੀਆਂ ਦਾ, ਦੰਦਾਂ ਦਾ ਤੇ ਫਿਜ਼ੀਓਥੈਰੇਪਿਸਟ ਨਾਲ ਆਏ ਨੇ ਤੇ ਸਾਡੇ ਪੂਰੇ ਮੁਹੱਲੇ ਦਾ ਬਹੁਤ ਸਹਿਯੋਗ ਰਿਹਾ। ਜਿਨ੍ਹਾਂ ਜਿਨ੍ਹਾਂ ਨੂੰ ਵੀ ਕੋਈ ਪ੍ਰੋਬਲਮ ਸੀਗੀ, ਉਹ ਆ ਕੇ ਤੇ ਆਪਣਾ ਇੱਥੇ ਚੈੱਕਅਪ ਕਰਾ ਰਹੇ ਆ ਤੇ ਅਸੀਂ ਸ਼ਾਂਤੀ ਚੈਰੀਟੇਬਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਫ੍ਰੀ ਮੈਡੀਕਲ ਕੈਂਪ ਲਗਾ ਕੇ ਜਿਹੜੇ ਗਰੀਬ ਲੋਕ, ਜਿਹੜੇ ਲੋੜਵੰਦ ਲੋਕ ਨੇ, ਉਹਨਾਂ ਦਾ ਜਿਹੜਾ ਆ ਫ੍ਰੀ ਚੈੱਕਅਪ ਕੀਤਾ ਗਿਆ। ਤੇ ਉਮੀਦ ਕਰਦੇ ਹਾਂ ਇਹਨਾਂ ਦੀ ਜਿਹੜੀ ਚੈਰੀਟੇਬਲ ਸੰਸਥਾ ਆ, ਪਰਮਾਤਮਾ ਕਰੇ ਅੱਗੇ ਵੀ ਵਧੇ ਫੁੱਲੇ ਅਤੇ ਇੱਦਾਂ ਹੀ ਪੂਰੇ ਪੰਜਾਬ ਦੇ ਵਿੱਚ ਆਪਣੀ ਸੇਵਾ ਨਿਰੰਤਰ ਕਰਦੇ ਰਹਿਣ।
ਕਿੰਨੇ ਕੁ ਪੇਸ਼ੈਂਟ ਭੁਗਤ ਚੁੱਕੇ ਆ ਇਸ ਟਾਈਮ ਤੱਕ?
ਮੇਰੇ ਹਿਸਾਬ ਨਾਲ ਜੀ 100 ਤੋਂ ਉੱਪਰ ਚਲੇ ਗਏ ਜੀ ਇਸ ਵਕਤ।
ਇਸ ਤਰ੍ਹਾਂ ਦੇ ਉਪਰਾਲੇ ਅੱਗੋਂ ਵੀ ਕੀਤੇ ਜਾਣਗੇ?
ਬਿਲਕੁਲ ਜੀ ਬਿਲਕੁਲ। ਹੁਣ ਅਗਲਾ ਜਿਹੜਾ ਕੈਂਪ ਆ ਜੀ, ਮੈਂ ਇਹਨਾਂ ਨਾਲ ਗੱਲ ਕਰਦਾ ਪਿਆ ਸੀਗਾ ਕਿ ਅਸੀਂ ਅਵਤਾਰ ਨਗਰ ਗੁਰਦੁਆਰਾ ਸਿੰਘ ਸਭਾ ਜਿਹੜੀ ਸਾਡੀ ਕਮੇਟੀ ਆ 3 ਨੰਬਰ ਗਲੀ ਦੇ ਵਿੱਚ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਤੇ ਉਹਨਾਂ ਦੇ ਉਹ ਨਵੇਂ ਬਣੇ ਹਾਲ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰਾਂਗੇ ਉੱਥੇ ਇੱਕ ਜਿਹੜਾ ਮੈਡੀਕਲ ਕੈਂਪ ਲਗਾਇਆ ਜਾਵੇ।
ਇਸ ਤੋਂ ਬਗੈਰ ਹੋਰ ਵੀ ਕੋਈ ਉਪਰਾਲੇ ਕੀਤੇ ਜਾਣਗੇ?
ਹਾਂਜੀ ਜੀ, ਜਿਵੇਂ ਅਸੀਂ ਇੱਕ ਮੁਹਿੰਮ ਚਲਾਈ ਹੈ ਜੀ ਕਿ ਕੋਈ ਵੀ ਮੁਹੱਲੇ ਦੇ ਵਿੱਚ ਕੋਈ ਵੀ ਜਿਹੜਾ ਨਸ਼ਾ ਕੋਈ ਬੱਚਾ ਛੱਡਣਾ ਚਾਹੁੰਦਾ ਹੈ ਜਾਂ ਕੋਈ ਐਡਿਕਟਡ ਹੋ ਗਿਆ, ਅਸੀਂ ਉਹਨਾਂ ਨੂੰ ਮੁਫਤ ਦੇ ਵਿੱਚ ਜਿਹੜਾ ਆ ਸਿਵਲ ਹਸਪਤਾਲ ਸਰਕਾਰ ਵੱਲੋਂ ਜਿਹੜਾ ਕਿ ਦਾਖਲ ਕਰਾਇਆ ਜਾਏਗਾ ਅਤੇ ਨਸ਼ਾ ਛੁਡਾਊ ਕੇਂਦਰ ਦੀ ਜਿੰਨੀ ਵੀ ਫੀਸ ਹੋਏਗੀ, ਚਾਹੇ ਉਹ 20,000 ਹੋਵੇ, 50,000 ਹੋਵੇ, ਉਹ ਸਾਰੀ ਸਰਕਾਰ ਦੇਵੇਗੀ। ਤੇ ਜਿਹੜੇ ਗਰੀਬ ਬੱਚੇ ਪੜ੍ਹਨਾ ਚਾਹਣ, ਤੇ ਸਰਕਾਰ ਨੇ ਜਿਹੜੇ ਹਰ ਸਕੂਲ ਦੇ ਵਿੱਚ 25% ਬੱਚੇ ਜਿਹੜੇ ਲੋੜਵੰਦ ਬੱਚੇ ਨੇ, ਉਹਨਾਂ ਦਾ ਦਾਖਲਾ ਜਿਹੜਾ ਹੈ ਬਿਲਕੁਲ ਮੁਫਤ ਕਰ ਦਿੱਤਾ ਗਿਆ 8ਵੀਂ ਕਲਾਸ ਤੱਕ, ਤੇ ਉਹਨਾਂ ਦਾ ਜਿਹੜਾ ਸਾਰਾ ਖਰਚਾ ਜਿਹੜਾ ਆ ਉਹ ਸਾਰਾ ਸਰਕਾਰ ਚੱਕੇਗੀ।
ਠੀਕ।